ਕੱਲ ਮਿਤੀ ਦਸ ਨਵੰਬਰ ਨੂੰ ਅਰਲੀ ਮਾਰਨਿੰਗ ਬਰਨਾਲਾ ਦੇ ਦੱਸਿਹਰਾ ਗਰਾਉਂਡ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਸੀ, ਜਿਹੜੀ ਕਿ ਇੱਕ ਦਰਖਤ ਦੇ ਨਾਲ ਲਟਕ ਰਹੀ ਸੀ, ਫਾਹਾ ਲਿਆ ਗਿਆ ਸੀ। ਇਹ ਮ੍ਰਿਤਕ ਦੀ ਪਛਾਣ ਗੁਰਸੇਵਕ ਸਿੰਘ ਵਾਸੀ ਆਵਾ ਬਸਤੀ ਬਰਨਾਲਾ ਹੋਈ ਸੀ। ਇਹਦੇ ਬ੍ਰਦਰ ਦੇ ਬਿਆਨਾਂ ਦੇ ਉੱਤੇ, ਇਹਦੇ ਬ੍ਰਦਰ ਵਿੱਕੀ ਸਿੰਘ ਦੇ ਬਿਆਨ ਦੇ ਉੱਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਥਾਣਾ ਸਿਟੀ ਬਰਨਾਲਾ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਨੇ ਆਪਣੇ ਬਿਆਨ ਰਾਹੀਂ ਦਰਜ ਕਰਵਾਇਆ ਸੀਗਾ ਕਿ ਉਹ ਕਿਸੇ ਦੇ ਉੱਤੇ ਇਹਨਾਂ ਨੂੰ ਕੋਈ ਸ਼ੱਕ ਨਹੀਂ ਹੈ ਤੇ ਉਹ ਕਿਸੇ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਤੇ ਇਹਨਾਂ ਦੇ ਬ੍ਰਦਰ ਗੁਰਸੇਵਕ ਸਿੰਘ ਵੱਲੋਂ ਸੁਸਾਈਡ ਕੀਤਾ ਗਿਆ। ਤੇ ਉਸ ਤੋਂ ਬਾਅਦ ਪੋਸਟਮਾਰਟਮ ਸਿਵਲ ਹਸਪਤਾਲ ਬਰਨਾਲਾ ਵਿਖੇ ਕਰਵਾ ਲਿਆ ਗਿਆ ਸੀ, ਤੇ ਜਦੋਂ ਪੋਸਟਮਾਰਟਮ ਤੋਂ ਬਾਅਦ ਵਾਪਸ ਪਰਿਵਾਰ ਨੂੰ ਬੋਡੀ ਮਿਲੀ ਸੀ ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹ ਪਰਿਵਾਰ ਨੂੰ ਮਿਸਗਾਈਡ ਕੀਤਾ ਗਿਆ ਤੇ ਉਹਨਾਂ ਵੱਲੋਂ ਬਾਅਦ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਕਿ ਕੁਝ ਵਿਅਕਤੀਆਂ ਦੇ ਖਿਲਾਫ ਕਿ ਇਹ ਜਿਹੜਾ ਗੁਰਸੇਵਕ ਸਿੰਘ ਸੀ ਉਹਨੂੰ ਕੁੱਟਮਾਰ ਕੀਤੀ ਗਈ ਸੀ ਤੇ ਉਹਨੂੰ ਮਾਰਨ ਤੋਂ ਬਾਅਦ ਇੱਥੇ ਅ, ਲਟਕਾਇਆ ਗਿਆ ਸੀ, ਜਦਕਿ ਪੋਸਟਮਾਰਟਮ ਦੇ ਵਿੱਚ ਇਹੋ ਜਿਹੀ ਕੋਈ ਵੀ ਹੋਰ ਇੰਜਰੀ ਨਹੀਂ ਸਾਹਮਣੇ ਆਈ ਸੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ। ਸੋ ਇਹ ਜਿਹੜਾ ਸ਼ਰਾਰਤੀ ਵਿਅਕਤੀ ਸੀਗੇ, ਉਹਨਾਂ ਵੱਲੋਂ ਮੁਹੱਲੇ ਦੇ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਤੇ ਪਰਿਵਾਰ ਦੇ ਨਾਲ ਲੈ ਕੇ ਜਿਹੜੀ ਡੈੱਡ ਬੋਡੀ ਆ ਉਹਨੂੰ ਡੀਐਸਪੀ ਆਫਿਸ ਬਰਨਾਲਾ ਦੇ ਗੇਟ ਤੇ ਰੱਖ ਕੇ ਕੱਲ੍ਹ ਧਰਨਾ ਦਿੱਤਾ ਗਿਆ ਸੀ ਤੇ ਰਸਤਾ ਵੀ ਬਲੌਕ ਕੀਤਾ ਗਿਆ ਸੀ। ਤੇ ਕੱਲ੍ਹ ਸ਼ਾਮ ਅਸੀਂ ਇਹ ਜਿਹੜਾ ਧਰਨਾ ਡਿਸਪਰਸ ਕਰਾਇਆ, ਜਿਹੜੀ ਡੈੱਡ ਬੋਡੀ ਹੈ ਪਰਿਵਾਰ ਇੱਥੋਂ ਲੈ ਗਿਆ ਸੀ, ਤੇ ਜਿਹੜੇ ਕੁਝ ਸ਼ਰਾਰਤੀ ਵਿਅਕਤੀ ਇਹ ਧਰਨੇ ਨੂੰ ਭੜਕਾ ਰਹੇ ਸੀ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਕਸਟਡੀ ਵਿੱਚ ਵੀ ਲਿਆ ਸੀ।